ਹੱਥ ਬੰਨ੍ਹੇ ਤੁਹਾਡੇ ਮੂਹਰੇ ਹੱਥ, ਪੰਜਾਬੀਓ ਹੱਥ ਬੰਨ੍ਹਾ ਲਓ, ਪੈਰੀਂ ਹੱਥ ਲਵਾ ਲਓ, ਜ਼ਮੀਨਾਂ ਨਾ ਵੇਚੋ, ਪੈਲੀ ਨਾ ਵੇਚੋ। ਬਹੁਤ ਚਿਰ ਦੇ ਰੌਲਾ ਪਾਉਂਦੇ ਆ, ਕਲਪਦੇ ਆ, ਪਿੱਟਦੇ ਆ ਬਈ ਜ਼ਮੀਨਾਂ ਨਾ ਵੇਚੋ, ਇਹ ਮਿਲਣੀਆਂ ਨਹੀਂ। ਆਹ ਦੇਖੋ, ਆਹ ਝੰਡੇ ਝੂਲਦੇ ਆ ਨਾ, ਆਹ ਦੀਂਹਦੇ ਆ।
ਇਹ ਝੰਡੇ ਨਹੀਂ ਰਹਿਣੇ।
ਕੁਛ ਵੀ ਨਹੀਂ ਰਹਿਣਾ, ਝੰਡਾ ਨਾ ਨਿਸ਼ਾਨ, ਨਾ ਪਛਾਣ, ਨਾ ਤੁਹਾਡਾ ਵਜੂਦ, ਨਾ ਹੋਂਦ, ਕੱਖ ਨਹੀਂ ਰਹਿਣੀ। ਤੇ ਇਹ ਝੰਡੇ ਕਿਹਨੇ ਝੂਲਣ ਲਾਏ ਸੀ? ਇਹ ਝੰਡਿਆਂ ਦੇ ਮਾਲਕ ਬਣਾਇਆ ਕਿਹਨੇ ਸਾਨੂੰ? ਇਹ ਝੰਡੇ ਗੱਡੇ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾ ਕੇ ਝੰਡੇ ਗੱਡੇ ਸੀ ਇੱਥੇ ਪੱਕੇ ਤੌਰ ਤੇ, ਤੁਸੀਂ ਸਦਾ ਰਾਜ ਕਰੋਗੇ ਦੁਨੀਆ ਦੇ ਉੱਤੇ। ਤੇ ਤੁਸੀਂ ਜ਼ਮੀਨਾਂ ਵੇਚ ਤੁਰੇ ਯਾਰ। ਅਸੀਂ ਖੜ੍ਹੇ ਨਰੂਆਣੇ ਪਿੰਡ ਬਾਈ, ਤੁਹਾਨੂੰ ਅਸੀਂ ਸੱਚਾਈ ਦਿਖਾਉਣ ਆਏ ਆ। ਪੰਜਾਬ ਦੇ ਲੋਕੋ, ਅੱਖਾਂ ਖੋਲ੍ਹ ਕੇ, ਦਿਮਾਗ ਖੋਲ੍ਹ ਕੇ ਗੱਲਾਂ ਸੁਣ ਲਓ। ਆਹ ਖੜ੍ਹੇ ਆ ਦੋ ਭਰਾ ਦੋਨੇ ਸਕੇ। ਇਹਨਾਂ ਆਹ ਜਿਹੜੀ ਪੈਲੀ 'ਚ ਮੈਂ ਖੜ੍ਹਾ, ਪੈਲੀ ਦਿਖਾ ਦੇ ਬਾਈ। ਆਹ ਪਿੱਛੇ ਤੱਕ ਨਿਗਾਹ ਮਰਵਾ ਮਾੜੀ ਜਿਹੀ। ਇਹ ਪੈਲੀ ਵਿਕ ਚੁੱਕੀ ਆ 1 ਕਰੋੜ 3 ਲੱਖ ਦੀ।
3 ਲੱਖ ਦੀ।
ਇਹ ਵਿਕੀ 1 ਕਰੋੜ ਹਾਂ, ਇਹ ਵਿਕੀ 1 ਕਰੋੜ 3 ਲੱਖ ਦੀ।
ਇਹ ਵੀ ਸਾਡੇ ਭਰਾ ਦੀ ਸੀ, ਵੱਡੇ ਦੀ।
ਹਾਂ। ਉਹ ਪਰਲੇ ਬੰਨੇ ਆ ਛੱਡ ਕੇ ਕਣਕ ਵਾਲਾ।
ਉਹ ਛੋਟੇ ਨੇ ਵੇਚੀ 1 ਕਰੋੜ 53 ਲੱਖ ਦੀ।
1 ਕਰੋੜ 53 ਲੱਖ ਦੀ 6 ਮਹੀਨਿਆਂ ਬਾਅਦ।
6 ਮਹੀਨਿਆਂ ਬਾਅਦ।
ਤੇ ਅੱਜ ਇਹਨਾਂ ਕੋਲੇ ਆ ਕੇ ਦਲਾਲ ਕਹਿੰਦੇ ਆ ਕਿ ਤੁਹਾਨੂੰ 2 ਕਰੋੜ ਦਵਾਈਏ ਕਿੱਲੇ ਦਾ। ਤੁਸੀਂ ਕੀ ਕਿਹਾ ਫਿਰ ਅੱਗੇ ਦੱਸੋ।
ਮੈਂ ਆਖਿਆ ਮੈਂ ਤਾਂ 10 ਕਰੋੜ 'ਚ ਵੀ ਨਹੀਂ ਦਿੰਦਾ। ਤੂੰ 2 ਕਰੋੜ ਦੀ ਗੱਲ ਕਹਿਣਾ ਹੈ।
ਹਾਂ, ਵੀ 10 ਚ ਵੀ ਨਹੀਂ ਦਿੰਦਾ।
ਹਾਂ, ਉਹਨੂੰ ਮੈਂ ਆਖਿਆ ਤੂੰ ਮੈਨੂੰ ਦਵਾ ਜਿੱਥੇ ਦਵਾ।
ਬਹੁਤ ਵਧੀਆ ਗੱਲ ਕਹੀ।
ਹਾਂ।
ਤੇ ਤੁਸੀਂ ਕੀ ਕਿਹਾ ਸੀਗਾ ਜੀ?
ਮੈਂ ਭਾਈ ਇਹ ਗੱਲ ਕਹੀ ਸੀ ਵੀ
ਤੁਹਾਡੇ ਕੋਲ ਵੀ ਲੈਣ ਆਏ ਸੀ?
ਸਾਡੇ ਕੋਲੇ ਵੀ ਆਏ ਸੀ ਵੀ ਤੁਸੀਂ ਜ਼ਮੀਨ ਦੇਣੀ ਹੈ? ਮੈਂ ਕਿਹਾ ਵੀ ਅਸੀਂ ਜ਼ਮੀਨ ਨਹੀਂ ਦੇਣੀ। ਅਸੀਂ ਅੱਜ ਇਹ ਜ਼ਮੀਨ ਵੇਚਤੀ, ਮੁੜ ਕੇ ਅਸੀਂ ਇਹ ਜ਼ਮੀਨ ਜ਼ਿੰਦਗੀ ਭਰ ਨਹੀਂ ਖਰੀਦ ਸਕਦੇ।
ਨਹੀਂ ਖਰੀਦ ਸਕਦੇ।
ਹਾਂ। ਇਹ ਲੈ ਨਹੀਂ ਸਕਦੇ। ਆਹ ਭਾਈ ਨੇ ਵੇਚੀ ਹੈ, ਭਾਵੇਂ ਕਿੰਨੀ ਮਰਜ਼ੀ ਕਮਾਈ ਕਰ ਲੇ, ਆਹ ਜ਼ਮੀਨ ਲੈ ਕੇ ਵਿਖਾਵੇ।
ਇਹ ਨਹੀਂ ਲੈ ਸਕਦਾ ਹੋਰ।
ਇਹ ਨਹੀਂ ਲੈ ਸਕਦਾ, ਹੋਰ ਲੈ ਲੂ ਸਸਤੀ ਕਿਤੇ, ਆਹ ਨਹੀਂ ਲੈ ਸਕਦਾ।
ਓ ਲੋਕੋ, ਓ ਲੋਕੋ, ਪੰਜਾਬ ਦੇ ਲੋਕੋ, ਓਏ ਅਕਲ ਨੂੰ ਹੱਥ ਮਾਰੋ ਓਏ। ਪੈਸਾ ਤਾਂ ਚਾਹੇ 100 ਬੋਰੀ ਭਰ ਕੇ, ਗੱਟਾ ਭਰ ਕੇ ਬੈਂਕਾਂ 'ਚ ਰੱਖ ਦਿਓ, ਬੈਗ ਭਰ ਕੇ, ਪੈਸਾ ਰੋਜ਼ ਘਟਦਾ ਹੈ, ਉਹਦੀ ਕੀਮਤ ਰੋਜ਼ ਘਟਦੀ ਹੈ।
ਰੋਜ਼ ਘਟਦੀ ਹੈ।
ਇਹਦੀ ਰੋਜ਼ ਐਂ ਵੱਧਦੀ ਆ ਓਏ।
ਲੋਹੇ ਦੀ ਵੀ ਰੋਜ਼ ਘਟਦੀ ਹੈ।
ਐਂ ਵੱਧਦੀ ਆ। ਕੁੱਲ ਚੀਜ਼ ਦੀ, ਕੁੱਲ ਚੀਜ਼ ਦੀ ਦੁਨੀਆ ਤੇ ਕੀਮਤ ਘਟਦੀ ਆ, ਇੱਕੋ ਇੱਕ ਧਰਤੀ ਜ਼ਮੀਨ ਹੈ ਜਿਹਦੀ ਕੀਮਤ ਰੋਜ਼ ਵੱਧਦੀ ਆ।
ਰੋਜ਼ ਵੱਧਦੀ ਹੈ ਇਹਦੀ।
ਤੇ ਅਸੀਂ ਕਿੱਧਰ ਨੂੰ ਹੋ ਤੁਰੇ ਆ ਯਾਰ? ਪੈਸਾ ਨਹੀਂ, ਇਹਦਾ ਸਵਾਹ ਵਾਂਗੂ ਉੱਡ ਜੂ, ਐ ਸਵਾਹ ਵਾਂਗੂ ਫੂਕ ਮਾਰੇ ਤੋਂ। ਨਾ ਵੇਚੋ, ਹੱਥ ਬੰਨ੍ਹਾ ਲਓ ਬਾਈ। ਬੇਨਤੀ ਕਰਦਾ, 4 ਸਾਲ ਖੜ੍ਹ ਜਾਓ। WTO ਦੇ ਸਮਝੌਤੇ ਆ, ਹਾਈਵੇ ਬਣ ਗਏ, ਰੇਲ ਦੀਆਂ ਲੀਹਾਂ ਨਿਕਲ ਗਈਆਂ, ਸਾਰੇ ਤੁਹਾਡੇ ਵਾਹਗੇ ਅਟਾਰੀ ਬਾਰਡਰ ਖੁੱਲ੍ਹਣੇ ਆ, ਬੰਦਰਗਾਹ ਨਾਲ ਜੋੜ ਦਿੱਤਾ ਗਿਆ ਤੁਹਾਨੂੰ। ਰੂਸ ਤੋਂ ਪਾਕਿਸਤਾਨ ਨੂੰ ਸਿੱਧੀ ਰੇਲ ਗੱਡੀ ਆ ਚੁੱਕੀ ਹੈ, ਚੀਨ ਤੋਂ ਲੈ ਕੇ ਯੂਰਪ ਤੱਕ ਸਿਲਕ ਰੂਟ ਬਣ ਕੇ ਤਿਆਰ ਹੋ ਗਿਆ, ਸੜਕ ਬਣ ਕੇ ਤਿਆਰ ਹੋ ਗਈ ਹੈ। ਇਹ ਵਪਾਰ ਸ਼ੁਰੂ ਹੋ ਗਿਆ ਨਾ, ਕਿਸੇ ਵੀ ਕੀਮਤ ਤੇ ਪੰਜਾਬ ਤੇ ਜ਼ਮੀਨ ਨਹੀਂ ਮਿਲਣੀ। ਉਹ ਇਸੇ ਕਰਕੇ ਕਾਲੇ ਕਾਨੂੰਨ ਲਿਆਏ ਆ। ਹੁਣ ਫਿਰ ਸਾਡੇ ਬੰਦੇ ਬੈਠੇ ਆ ਉੱਥੇ ਮਰਨ ਵਰਤ ਤੇ ਤੁਹਾਡੀਆਂ ਜ਼ਮੀਨਾਂ ਬਚਾਉਣ ਖਾਤਰ।
ਉਹ ਇਸੇ ਕਰਕੇ ਨਵੀਆਂ ਨਵੀਆਂ ਨੀਤੀਆਂ ਲਿਆ ਰਹੇ ਹੋ ਤੁਸੀਂ। ਉਹ ਨੀਤੀਆਂ ਕਾਨੂੰਨਾਂ ਦੇ ਖਿਲਾਫ ਖੜ ਕੇ ਹੁਣ ਲਾਲਚ ਦੇਤਾ ਵੀ 50 ਲੱਖ ਦਿੰਦੇ ਹੋ, ਨਹੀਂ ਕਰੋੜ ਲੈ ਲਾ, 2 ਕਰੋੜ। ਮੈਂ ਕਹਿੰਦਾ ਬੜੇ ਲੰਮੇ ਚਿਰ ਤੋਂ ਤੁਹਾਨੂੰ 100 ਕਰੋੜ ਵੀ ਦੇਣਗੇ। ਓਏ ਆ ਮਿੱਟੀ ਆ ਨਾ ਮਿੱਟੀ ਆ, ਯਾਦ ਰੱਖਿਓ, ਉਹ ਕਹਿਣਗੇ ਲੈ ਕਿੱਲਾ ਦੇ ਦੇ, ਫੁੱਟ ਫੁੱਟ ਮਿੱਟੀ ਪੱਟ ਕੇ ਮਿੱਟੀ ਜੋਖ ਲਾ, ਬਰਾਬਰ ਪੈਸੇ ਤੋਲ ਦਿੰਦੇ ਆ। ਇੱਥੋਂ ਤੱਕ ਤੁਹਾਡੀਆਂ ਜ਼ਮੀਨਾਂ ਦੀਆਂ ਕੀਮਤਾਂ ਲੱਗਣੀਆਂ।
ਲੱਗਣੀ ਹੈ, ਇਹਦਾ ਕੋਈ ਸ਼ੱਕ ਨਹੀਂ।
ਨਾ ਵੇਚੋ, ਨਾ ਵੇਚੋ।
ਨਾਲੇ ਬਾਈ ਕੋਈ ਬਾਹਲੀ ਮੇਨ ਰੋਡ ਵੀ ਨਹੀਂ ਇੱਥੇ ਹਜੇ।
ਕੁਝ ਵੀ ਨਹੀਂ ਯਾਰ, ਨਰੂਆਣੇ ਪਿੰਡ ਖੜੇ ਆਂ ਅਸੀਂ।
ਹਾਂ, ਪਿੰਡ ਚ ਆ ਨਾਲੇ।
ਜ਼ਿਲ੍ਹੇ ਬਠਿੰਡੇ ਦਾ ਪਿੰਡ ਆ ਨਰੂਆਣਾ ਇਹ। ਕੋਈ ਐ ਨੀ ਵੀ ਬਾਹਲੀ ਵੱਡੀ ਸੜਕ ਆ ਤੇ ਬਾਹਲਾ ਕੁਝ ਚੱਲ ਪਿਆ ਤੇ ਅੱਜ ਹੀ 2 ਕਰੋੜ ਨੂੰ ਆ ਗਏ। ਲੈ ਖੜ ਜਾਓ 6 ਮਹੀਨੇ, ਤੁਹਾਡੇ ਕੋਲੇ, ਗੱਲ ਸੁਣ ਲੈ ਬਾਪੂ, ਤੇਰੇ ਕੋਲੇ ਜੇ ਨਾ ਹੀ 5 ਕਰੋੜ ਨੂੰ ਕਹਿਣ, 10 ਕਰੋੜ ਨੂੰ ਕਹਿਣ।
ਕਹਿਣਗੇ।
ਹਾਂ।
ਕਹਿਣਗੇ।
ਸੋ ਬੇਨਤੀ ਆ ਬਾਈ, ਹੱਥ ਬੰਨ੍ਹ ਕੇ ਤੁਹਾਨੂੰ।
ਮੈਨੂੰ ਤਾਂ ਇੱਕ ਸਾਡੇ ਇੱਥੇ ਦਿਹਾੜੀ ਆਉਂਦਾ ਮਜ਼੍ਹਬੀਆਂ ਦਾ ਮੁੰਡਾ, ਉਹ ਵੀ ਕਹਿੰਦਾ ਮੈਨੂੰ, ਕਹਿੰਦਾ ਚਾਚਾ ਕੁਛ ਵੀ ਹੋ ਜੇ ਪਰ ਇਹਨਾਂ ਤੇ ਵੇਚ ਕੇ ਗਲਤੀ ਕਰ ਲਈ, ਤੂੰ ਨਾ ਵੇਚੀਂ। ਮੈਂ ਕਿਹਾ ਮੈਂ ਤਾਂ ਵੈਸੇ ਹੀ ਨਹੀਂ ਵੇਚਦਾ।
ਹਾਂ, ਸਹੀ ਗੱਲ ਆ।
ਉਹ ਵੀ
ਲਈਆਂ ਨਹੀਂ ਜਾਣੀਆਂ, ਜਿਹੜੀਆਂ ਵੇਚੋਗੇ ਗਾਹਾਂ ਮਿਲਣੀ ਨਹੀਂ ਜ਼ਮੀਨ।
ਨਹੀਂ ਮਿਲਦੀ।
26,000 ਕਿੱਲਾ ਤਾਂ ਸੜਕਾਂ 'ਚ ਰੁਕ ਗਈ। ਕਲੋਨੀਆਂ ਕੱਟੀਆਂ ਜਾਂਦੀਆਂ ਰੋਜ਼, ਕਿੰਨੇ ਹਜ਼ਾਰਾਂ ਸੈਂਕੜੇ ਏਕੜ ਰੋਜ਼ ਹੋਰ ਤੇ ਰੁਕੀ ਜਾਂਦੇ ਕਲੋਨੀਆਂ 'ਚ।
ਪੈਸੇ ਚੱਕੀ ਫਿਰਦੇ ਆ ਬਈ।
ਆਹ ਰੇਲ ਦੀਆਂ ਲੀਹਾਂ ਨਵੀਆਂ ਨਿਕਲਣ ਲੱਗ ਗਈਆਂ, ਪੈਸੇ ਚੱਕੀ ਫਿਰਦਾ ਝੋਲੇ ਲੋਕਾਂ। ਆ ਇੱਥੇ ਕਲੋਨੀ ਕੱਟੀ ਆ ਆਪਣੇ ਬਠਿੰਡੇ ਦੇ ਪਰਲੇ ਪਾਸੇ ਗਿੱਲਪੱਤੀ ਕੋਲੇ। ਉਹ ਕਹਿੰਦੇ ਬਾਈ ਜ਼ਮੀਨ ਤਾਂ ਵੇਚ ਬੈਠੇ, ਗਾਹਾਂ ਜ਼ਮੀਨ ਮਿਲਦੀ ਨਹੀਂ।
ਨਹੀਂ ਮਿਲਦੀ, ਹੁਣ ਨਹੀਂ ਮਿਲਦੀ।
ਸੋ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ, ਮੇਰੇ ਆਖੇ ਲੱਗ ਕੇ, ਸਿਰਫ ਮੈਂ ਇੰਨੀ ਬੇਨਤੀ ਕਰਦਾ ਪੰਜਾਬੀਓ, 4 ਸਾਲ ਖੜ ਜਾਓ, 28 ਤੱਕ ਖੜ ਜਾਓ। ਜੇ ਨਾ ਤੁਹਾਡੀ ਕੀਮਤ ਪਈ ਨਾ ਇਹ ਪੈਲੀ ਦੀ, ਕਿਹੜਾ ਸੋਨਾ, ਕਿਹੜੇ ਹੀਰੇ, ਕਿਹੜੇ ਮੋਤੀ, ਕਿਹੜੇ ਕੋਹੇਨੂਰ, ਮੈਂ ਕਹਿੰਦਾ ਦੁਨੀਆ ਦੇ ਉੱਤੇ ਇੰਨੀ ਕੀਮਤ ਧਰਤੀ ਦੀ ਪੈਣੀ ਆ, ਖਿੱਤੇ ਦੀ ਪੈਣੀ ਆ, ਤੁਸੀਂ ਦੁਨੀਆ ਤੇ ਰਾਜ ਕਰੋਗੇ। ਮੈਥੋਂ ਲਿਖਾ ਕੇ ਲੈ ਲਓ, ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਇਸ ਗੱਲ 'ਚ ਗਲਤ ਨਿਕਲਿਆ। ਮੈਂ ਹਮੇਸ਼ਾ ਜਿਹੜੀ ਗੱਲ ਤੁਹਾਨੂੰ ਕਹਿੰਦਾ ਆਇਆ ਵੀ ਲੋਕੋ ਐਂ ਹੋਊਗਾ ਓਏ, ਐਂ ਹੋਊਗਾ, ਸੰਭਲ ਜਾਓ, ਐਂ ਹੋਊਗਾ, ਐਂ ਹੋਊਗਾ, ਉਹੀ ਗੱਲਾਂ ਹੁੰਦੀਆਂ ਆ ਰਹੀਆਂ ਨੇ ਤੇ ਇਹ ਵੀ ਹੋਣੀਆਂ ਨੇ। ਤੁਹਾਨੂੰ ਇੰਨੀ ਬੇਨਤੀ ਆ ਕਿ ਬਾਈ ਬਣ ਕੇ, ਹੱਥ ਬੰਨ੍ਹ ਕੇ, ਢਿੱਡ ਪੇਟ ਬੰਨ੍ਹ ਕੇ, ਤੁਹਾਡੇ ਪਿਓ, ਤੁਹਾਡੇ ਦਾਦੇ ਪੜਦਾਦਿਆਂ ਨੇ ਇਹ ਪੈਲੀ ਫਿੱਡੇ ਛੱਤਰ ਪਾ ਕੇ, ਟਾਕੀਆਂ ਦੇ ਲੀੜੇ ਪਾ ਕੇ, ਭੁੱਖ ਤੇ ਕੱਟ ਕੇ ਜ਼ਮੀਨਾਂ ਜੋੜੀਆਂ ਸੀ ਬਾਈ। ਨਾ ਉਡਾਓ।
ਇਹ 'ਚ ਕੋਈ ਸ਼ੱਕ ਨਹੀਂ।
ਹਾਂ, ਖਰਚੇ ਘਟਾ ਲਓ। ਕੁਛ ਨਹੀਂ ਰੱਖਿਆ ਵੱਡੀਆਂ ਕੋਠੀਆਂ 'ਚ, ਇੱਟਾਂ ਨੇ ਕਮਾਈ ਨਹੀਂ ਦੇਣੀ। ਕੁਛ ਨਹੀਂ ਰੱਖਿਆ ਮਹਿੰਗੇ ਵਿਆਹਾਂ 'ਚ, ਭੋਗਾਂ 'ਚ, ਬ੍ਰਾਂਡਾਂ 'ਚ, ਕੱਪੜਿਆਂ 'ਚ, ਗੱਡੀਆਂ 'ਚ, ਕੱਖ ਨਹੀਂ ਰੱਖਿਆ, ਕੁਛ ਨਹੀਂ। ਉਹਦਾ ਇੱਕ ਵਾਰੀ ਥੁੱਕ ਮਿੱਠੇ ਵਾਲੀ ਗੱਲ ਆ। ਉਹ ਖਰਚੇ ਨਾ ਕਰੋ, ਸਿੱਧੀ ਤੇ ਸਾਦੀ ਜ਼ਿੰਦਗੀ ਜਿਉਂ ਕੇ ਦੇਖੋ, ਨਾਲੇ ਸਕੂਨ ਆ, ਨਾਲੇ ਹੁਣ ਜ਼ਮੀਨਾਂ ਤੁਹਾਡੀਆਂ ਜਾਇਦਾਦਾਂ ਬਚੀਆਂ ਰਹਿਣਗੀਆਂ ਬਾਈ।
ਗੱਡੀ ਦੇ।